ਹਜੇ ਪ੍ਰੋਪਰ ਸਿਆਲ ਆਏ ਨਹੀਂ ਗੇ, ਦੇਖ ਲਓ। ਇੱਕ ਦੋ ਦਿਨ ਵਿਚਾਲੇ ਮੀਂਹ ਹਟਿਆ ਬਸ। ਜਿਹੜਾ ਦੋ ਦਿਨ ਵੀ ਹਟਿਆ ਨਾ, ਉਹ ਪ੍ਰੋਪਰ ਨਹੀਂ ਹਟਿਆ ਹੈਗਾ, ਮਾੜੀਆਂ ਜਿਹੀਆਂ ਸੜਕਾਂ ਗਿੱਲੀਆਂ ਕਰ ਹੀ ਜਾਂਦਾ ਸੀਗਾ ਉਹ ਵੀ। ਤੇ ਹੁਣ ਬੱਦਲ ਦੇਖ ਲਓ ਹਜੇ ਵੀ ਕਿਵੇਂ ਐ ਘੁਲਿਆ ਪਿਆ ਸਾਰਾ ਹੀ। ਐਂ ਹੁਣ ਸਿਆਲਾਂ ਦੇ ਵਿੱਚ ਆਈਂ ਸੜਕਾਂ ਗਿੱਲੀਆਂ ਰਹਿਣੀਆਂ ਨੇ। ਮੈਂ ਤਕਰੀਬਨ ਦੱਸ ਹੀ ਦਿੰਦਾ ਹੁੰਦਾ, ਹੁਣ ਤਾਂ ਦੱਸਤਾ ਵੀ ਹਜੇ ਸਿਆਲ ਪ੍ਰੋਪਰ ਸ਼ੁਰੂ ਨਹੀਂ ਹੋਇਆ। ਵੀ ਮਾੜਾ ਮੋਟਾ ਕੰਮ ਕਰਦਿਆਂ ਨੂੰ ਕਦੇ ਜੇ ਮਾੜੀ ਜਿਹੀ ਗਰਮੀ ਆ ਗਈ, ਜਾਕਟ ਲਾਹੁਣੀ ਪੈ ਜਾਂਦੀ ਆ। ਤੇ ਜਦੋਂ ਸਿਆਲ ਆ ਜਾਣ ਫੇਰ ਕਿੱਥੋਂ, ਫੇਰ ਤਾਂ ਚਾਹੇ ਜਿੰਨਾ ਮਰਜ਼ੀ ਕੰਮ ਹੋਵੇ, ਫੇਰ ਨਹੀਂ ਜਾਕਟ ਕੋਟੀ ਲਹਿੰਦੀ ਹੈਗੀ। ਤੇ ਮੈਂ ਚੱਲਿਆ ਸੀ ਮੈਡੀਕਲ ਤੇ ਦਵਾਈ ਲੈਣ। ਗੱਲ ਕਰਦਾ ਹੀ ਸੀਗਾ ਵੀ ਆਉਂਦੀ ਠੰਡ ਨੁਕਸਾਨ ਕਰਦੀ ਹੁੰਦੀ ਆ, ਹਨਾ। ਖੰਘ ਜ਼ੁਕਾਮ ਜਿਹੀ ਹੋ ਵੀ ਗਈ, ਖੰਘ ਜਿਹੀ ਵੀ ਹੋ ਗਈ ਤੇ ਜ਼ੁਕਾਮ ਜਿਹਾ ਵੀ ਹੋਇਆ ਪਿਆ ਵਾ। ਮੈਂ ਕਿਹਾ ਲੈ ਹੀ ਆਈਏ ਦਵਾਈ, ਉਹ ਪਤਾ ਨਹੀਂ ਹੁੰਦਾ। ਉਹ ਦੀਂਹਦਾ ਸਾਹਮਣੇ ਮੈਡੀਕਲ ਨਾ, ਉਹ ਉੱਥੇ ਜਾਣਾ ਜਿੱਥੇ ਉਹ ਹਰੀ ਹਰੀ ਲਾਈਟ ਚੱਲਦੀ ਆ ਪਲੱਸ ਵਾਲੀ। ਉਹ ਡਾਕਟਰ ਨੇ ਹੁਣੇ ਲਿਖ ਕੇ ਭੇਜੀਆਂ ਨੇ। ਡਾਕਟਰ ਹਫ਼ਤੇ ਦੇ ਵਿੱਚ ਤਿੰਨ ਦਿਨ ਹੀ ਮਿਲਦਾ ਹੁੰਦਾ, ਤੇ ਜਿਹੜੇ ਦਿਨ ਨਹੀਂ ਮਿਲਦਾ ਫਿਰ ਉਹਨੂੰ ਫੋਨ ਕਰਕੇ ਆਏ, ਜੇ ਬਾਈ ਚਾਂਸ ਪ੍ਰੋਬਲਮ ਹੋਵੇ ਫਿਰ ਫੋਨ ਕਰਕੇ ਉਹਨੂੰ ਕਹਿ ਦਈਦਾ ਵੀ ਸਾਨੂੰ ਭਾਈ ਆਹ ਦਵਾਈ ਵੀ ਆਹ ਪ੍ਰੋਬਲਮ ਆ, ਫਿਰ ਉਹ ਦਵਾਈ ਲਿਖ ਕੇ ਭੇਜ ਦਿੰਦਾ, ਫੋਨ 'ਤੇ WhatsApp ਕਰ ਦਿੰਦਾ ਹੁੰਦਾ। ਫਿਰ ਆਏ ਹੁਣ ਮੈਡੀਕਲ ਤੋਂ ਲੈਣ ਚੱਲਿਆ ਸੀਗਾ। ਅੱਜ ਵੀ ਪਹਿਲਾਂ ਪੈਂਦਾ ਰਿਹਾ ਮੀਂਹ, ਹੁਣ ਹਟਿਆ। ਆਰੇ ਦਿਖਾਉਣੀ ਸੀ, ਦੇਖ ਲਓ। ਮੈਂ ਪਹਿਲਾਂ ਵੀ ਕਈ ਵਾਰੀ ਗੱਲ ਕੀਤੀ ਆ ਵੀਡੀਓ 'ਚ। ਦੋ ਦਿਨ ਪਵੇ, ਤਿੰਨ ਦਿਨ ਪਵੇ, ਹਫ਼ਤਾ ਪਵੇ, ਜਿੰਨੇ ਦਿਨ ਮਰਜ਼ੀ ਮੀਂਹ ਪਈ ਜਾਵੇ, ਪਤਾ ਹੀ ਨਹੀਂ ਲੱਗਦਾ ਪਾਣੀ ਦੇਖ ਲਾ ਕਿੱਥੇ ਗਿਆ ਕਿੱਥੇ ਨਹੀਂ। ਪਾਣੀ ਦੀ ਨਿਕਾਸੀ ਦਾ ਤਾਂ ਇੰਨਾ ਵਧੀਆ ਸਿਸਟਮ ਕੀਤਾ ਹੋਇਆ ਨਾ, ਪਤਾ ਹੀ ਨਹੀਂ ਲੱਗਦਾ ਪਾਣੀ ਕਿੱਥੇ ਗਿਆ ਕਿੱਥੇ ਨਹੀਂ।
ਮੈਂ ਹਜੇ ਗੱਲ ਕਰਕੇ ਹੀ ਹਟਿਆ ਸੀਗਾ, ਮੈਂ ਕਿਹਾ ਮੈਂ ਦਿਨ ਜਿਹਾ ਚਲੋ ਠੀਕ ਲੱਗ ਗਿਆ ਵੀ ਸਵੇਰੇ ਮਾੜਾ ਜਿਹਾ ਪੈ ਗਿਆ, ਹਟ ਗਿਆ ਸੀਗਾ। ਪਤਾ ਨਹੀਂ ਕਿੱਧਰੋਂ ਆਇਆ ਬੱਦਲ ਕਿੱਧਰੋਂ ਨਹੀਂ। ਉਹੀ ਬਸ ਯੂਰਪ ਦੇ ਮੌਸਮ ਦਾ ਕਿਹੜਾ ਪਤਾ। ਹੁਣ ਮਾੜੀਆਂ ਮਾੜੀਆਂ ਜਿਹੀਆਂ ਕਣੀਆਂ ਹਜੇ ਵੀ ਡਿੱਗੀ ਜਾਂਦੀਆਂ ਨੇ। ਬਗੈਰ ਛਤਰੀ ਤੋਂ ਹੀ ਮੈਂ ਪਹਿਲਾਂ ਮੈਂ ਪਹਿਲਾਂ ਤਾਂ ਹੈ ਹੀ ਨਹੀਂ ਸੀ ਬਿਲਕੁਲ ਵੀ ਬੱਦਲ, ਤੇ ਫਿਰ ਤਾਂ ਮੈਂ ਛਤਰੀ ਕਿਉਂ ਚੱਕਣੀ ਸੀ ਹਨਾ। ਬਾਅਦ ਘਰੋਂ ਆਇਆ ਪੰਦਰਾਂ ਕੁ ਮਿੰਟ ਬਾਅਦ ਹੀ ਬੱਦਲ ਪਤਾ ਨਹੀਂ ਕਿੱਧਰੋਂ ਆ ਗਿਆ। ਪਹਿਲਾਂ ਤਾਂ ਬਹੁਤ ਤੇਜ਼ ਆ ਗਿਆ ਸੀਗਾ, ਹੁਣ ਥੋੜ੍ਹਾ ਜਿਹਾ ਘਟਿਆ ਸੀ, ਫਿਰ ਮੈਂ ਚੱਲ ਇਹ ਦੁਕਾਨ ਤੋਂ ਤੁਰ ਪਿਆ ਸੀਗਾ। ਹੁਣ ਫੇਰ ਕਣੀਆਂ ਜਿਹੀਆਂ ਡਿੱਗੀ ਜਾਂਦੀਆਂ ਨੇ, ਹਜੇ ਹੋਰ ਥੋੜ੍ਹੀਆਂ ਜਿਹੀਆਂ ਤੇਜ਼ ਹੋ ਗਈਆਂ ਹੁਣ। ਸਾਡੇ ਵਾਲਾ ਏਰੀਆ ਸਾਰਾ ਐਂ ਆ, ਪਹਾੜੀਆਂ ਜਿਹਾ ਵਾਲਾ। ਉੱਚੀਆਂ ਵੀ ਹੈਗੀਆਂ ਨੇ ਇੱਦੋਂ, ਉਹ ਥੋੜ੍ਹਾ ਜਿਹੀਆਂ ਪਰੇ ਆ ਪੰਦਰਾਂ ਸੋਲਾਂ ਕਿਲੋਮੀਟਰ। ਇਟਲੀ ਦਾ ਸੈਂਟਰ ਏਰੀਆ, ਸੈਂਟਰਲ ਏਰੀਆ ਇਹ, ਬਿਲਕੁਲ ਬਿਲਕੁਲ ਸੈਂਟਰ ਵਾਲਾ ਏਰੀਆ ਵਾ ਇਹ। ਜੇ ਨਕਸ਼ੇ 'ਤੇ ਦੇਖੀਏ ਨਾ, ਉੱਥੇ ਲਾਈਨ ਵੱਜੀ ਹੋਈ ਆ ਇਹ ਸਾਡੇ ਵਾਲੇ ਏਰੀਏ 'ਤੇ। ਅਸੀਂ ਬਿਲਕੁਲ ਸੈਂਟਰ ਦੇ ਵਿੱਚ ਆ ਇਟਲੀ ਦੇ।
ਦਰਿਆ ਕਿੱਡਾ ਆ ਦੇਖ ਲਾ।
ਹੂੰ ਬੈ ਦੇਖੋ ਇੱਥੇ ਗੱਡੀਆਂ ਦਾ ਬਹੁਤ ਰਸ਼ ਆ ਟਾਈਮ ਨਾ, ਛੁੱਟੀ ਹੁੰਦੀ ਹੁੰਦੀ ਆ, ਕਿੰਨਾ ਜ਼ਿਆਦਾ ਰਸ਼ ਆ। ਬੈ ਉਹ ਗੱਲ ਕਰਦੇ ਆ, ਨਾ ਤਾਂ ਇੱਥੇ ਮਿੱਟੀ ਦਾ ਨਾ ਧੂੰਆਂ ਦਾ ਧੂੰਏ ਦਾ ਪ੍ਰਦੂਸ਼ਣ ਆ। ਮੈਨੂੰ ਲੱਗਦਾ ਆਪਣੇ ਨਾਲ ਆਪਣੇ ਸ਼ਹਿਰਾਂ ਨਾਲੋਂ ਵੀ ਜ਼ਿਆਦਾ ਗੱਡੀਆਂ ਸੀਗੀਆਂ ਇੱਥੇ, ਇੰਨਾ ਜ਼ਿਆਦਾ ਰਸ਼ ਸੀਗਾ। ਮੇਰੇ ਤੋਂ ਪਹਿਲਾਂ ਨਹੀਂ ਵੀਡੀਓ ਬਣਾਈ ਗਈ। ਨਾ ਜਾਮ ਲੱਗਿਆ, ਹੌਲੀ ਹੌਲੀ ਗੱਡੀਆਂ ਵੀ ਜਾਈ ਜਾਂਦੀਆਂ ਨੇ। ਪੂਰਾ ਯਾਰ ਕੰਟਰੋ ਕੰਟਰੋਲ ਹੁੰਦਾ ਗੱਡੀਆਂ 'ਤੇ ਵੀ, ਗੱਡੀਆਂ ਦੇ ਧੂੰਏ 'ਤੇ ਵੀ, ਸਾਰਾ ਕੁਛ ਕੰਟਰੋਲ ਹੁੰਦਾ ਹੈ ਨਾ। ਚੰਗੀਆਂ ਚੀਜ਼ਾਂ ਸਿੱਖਣੀਆਂ ਚਾਹੀਦੀਆਂ ਹਮੇਸ਼ਾ, ਆਪਾਂ ਗੱਲ ਕਰਦੇ ਹੁੰਦੇ ਹਾਂ, ਅਤੇ ਤਾਂ ਹੀ ਬਚੇ ਹੋਏ ਨੇ, ਤਾਂ ਹੀ ਉਮਰ ਸੌ ਨੱਬੇ ਨੱਬੇ ਤੋਂ ਉੱਪਰ ਆ ਜਾਂਦੀ ਇੱਥੇ।
ਯਾਨੀ ਕਿ ਇਹ ਨਹੀਂ ਹੈ ਵੀ ਇੰਨਾ ਧੂਏ ਦੇ ਨਾਲ ਜ਼ਿਆਦਾ ਲੋਕਾਂ ਨੂੰ ਪ੍ਰੋਬਲਮ ਹੁੰਦੀ ਆ ਗੱਡੀਆਂ ਦੇ। ਉਹ ਤਾਂ ਪੂਰਾ ਸ਼ਿਕੰਜਾ ਕਸਿਆ ਹੁੰਦਾ ਇਹਨਾਂ ਨੇ।
ਆ ਦੇ ਘਰ ਇਹਦਾ ਅੱਗੇ ਪਤਾ।
ਉਹ ਦੇਖੋ ਗਾਹਾਂ ਸਾਹਮਣੇ ਉਹ ਸਮੁੰਦਰ ਹੀ ਆ, ਕਿੰਨਾ ਸੋਹਣਾ ਵਿਊ ਜਿਹਾ ਦੇਖੋ। ਹੈ ਬਹੁਤ ਦੂਰ ਆ ਉਹ, ਨੇੜੇ ਨਹੀਂ ਹੈ। ਅਸੀਂ ਉਹ ਜ਼ਿਆਦਾ ਉਚਾਈ ਤੇ ਫਿਰਦੇ ਆ।
ਦੇਖਦਾ ਉਹ ਜ਼ੂਮ ਕਰਨ ਨੂੰ।
ਆ ਕੀਤਾ ਜੀ।
ਕਿੰਨਾ ਹੱਥ ਚਾਹੀਦਾ ਵਾ।
ਹਾਂ।
ਇਹਦਾ ਇੱਥੋਂ ਹੀ ਜੰਪ ਮਾਰ ਦੇਣੀ।
ਕੋਈ ਨਾ ਕੋਈ ਨਾ, ਇਹ ਵਧੀਆ ਨਹੀਂ ਕੈਮਰਾ ਇਹਦਾ, ਕੈਮਰੇ ਵਾਲਾ ਵੀ ਜੂੜ ਵੱਢ ਹੀ ਦੇਣਾ ਥੋੜੇ ਕੁ ਦਿਨਾਂ ਤੱਕ। ਵਧੀਆ ਵੀਡੀਓ ਬਣਾਇਆ ਕਰਾਂਗੇ ਫਿਰ।
ਚਲੋ।